ਪਾਲ ਦੇ ਭਰਾ ਨੂੰ ਅੱਜ ਪੇਸ਼ਕੋਟ ਕੀਤਾ ਕੀ ਲੱਗਿਆ ਕੀ ਰਿਮਾਨ ਮਿਲਿਆ ਕੀ ਗੱਲਬਾਤ ਹੋਈ ਤੁਹਾਡੀ ਆਪਸੀ ਚ 14 ਦਿਨ ਦਾ ਜੁਡੀਸ਼ੀਅਲ ਕਸਟਡੀ ਵਿੱਚ ਭੇਜਿਆ ਅੱਛਾ ਜੀ ਕੋਈ ਹੋਰ ਕੁਝ ਬਰਾਮਤੀ ਕੋ ਹੋਰ ਨਵਾਂ ਚੀਜ਼ ਨਹੀਂ ਹਾਂਜੀ ਦੇ ਸਰਾਜ ਹਰਪ੍ਰੀਤ ਤੇ ਉਹਨਾਂ ਤੇ ਲਾਪਰੀ ਨੂੰ ਅੱਜ ਕੋਰਟ ਵਿੱਚ ਪੇਸ਼ ਕਰਾਇਆ ਗਿਆ ਕੀ ਉਹਨਾਂ ਦਾ ਅੰਦਰ ਗੱਲਬਾਤ ਹੋਈ ਤੁਹਾਡੀ ਕੋਰਟ ਵਿੱਚ ਦੇਖੋ ਜੀ ਅੰਦਰ ਇਦਾਂ ਪੁਲਸ ਦੋ ਦਿਨ ਅੰਦਰ ਮਾਨ ਲੈ ਕੇ ਗਈ ਸੀ ਸੈਸ਼ਨ ਕੋਲੋਂ ਤੇ ਅੱਜ ਇਹਨਾਂ ਨੇ ਪੇਸ਼ ਕਰਕੇ ਕੋਈ ਵੀ ਫਰਦਰ ਸਾਡੇ ਕੋਲੋਂ ਨਾ ਕੋਈ ਲਿੰਕ ਲੱਭਿਆ ਤੇ ਨਾ ਹੀ ਸਾਡੇ ਕੋਲੋਂ ਕੋਈ ਰਿਕਵਰੀ ਹੋਈ ਹੈ ਨਾ ਹੀ ਕੋਈ ਕਰੰਸੀ ਹੋਈ ਹੈ ਸਾਡੇ ਕੋਲੋਂ ਰਿਕਵਰ ਕੁਝ ਵੀ ਰਿਕਵਰ ਨਹੀਂ ਹੋਇਆ ਸਾਡੇ ਕੋਲੋਂ ਫਰਦਰ ਤੇ ਹੁਣ ਜੁਡੀਸ਼ਲ ਕਰ ਦਿੱਤਾ ਗਿਆ ਜੀ ਕੀ ਰਿਮਾਨਡ ਕਹਿੰਦੇ ਸੀ ਰਿਮਾਨਡ ਰੂਟ ਦਾ ਵੀ ਨਹੀਂ ਜੀ ਨਹੀਂ ਅੱਜ ਰਿਮਾਨਡ ਤਾਂ ਨਹੀਂ ਜੁਡੀਸ਼ਲ ਹੋ ਗਿਆ ਜੀ ਇਹਨਾਂ ਦਾ ਜਲੰਧਰ ਇੱਕ ਕੋਰਟ ਦੇ ਵਿੱਚ ਜਿਹੜੀ ਵੀਡੀਓ ਇਹਨਾਂ ਨੇ ਬਰਾਫਰੀ ਦਿਖਾਈ ਹੈ ਉਹਦੇ ਕੀ ਹੋ ਕੀ ਜੀ ਲੱਗਦੀ ਹੈ ਜਿਹੜੀ ਇਹਨਾਂ ਨੇ ਮੌਕੇ ਤੋਂ ਵੀਡੀਓ ਬਣਾਈ ਜੀ ਮੌਕੇ ਤੋਂ ਵੀਡੀਓ ਬਣਾਈ ਉਹ ਇਹਨਾਂ ਨੇ ਹਜੇ ਤੱਕ ਕੋਰਟ 'ਚ ਨਹੀਂ ਪੇਸ਼ ਕੀਤੀ ਜੀ ਉਹਦੀ ਕਾਪੀ ਕੋਰਟ 'ਚ ਨਹੀਂ ਪੇਸ਼ ਕੀਤੀ ਜਿੱਦਾਂ ਇੱਥੇ ਕੋਰਟ ਦੇ ਵਿੱਚੋਂ ਲੋਅਰ ਕੋਰਟ 'ਚੋਂ ਰਿਮਾਂਡ ਕੈਂਸਲ ਕਰਤਾ ਜੀ ਹਾਈ ਸੈਸ਼ਨ ਤੋਂ ਮਿਲਿਆ ਉਹਦੇ ਬਾਰੇ ਦੀ ਜੱਜ ਸਾਹਿਬ ਨੇ ਕੀ ਉਹਦੇ ਬਾਰੇ ਵੀ ਜੀ ਇਦਾਂ ਜੋ ਕੋਰਟ ਦਾ ਹੁਕਮ ਆ ਉਹ ਮੰਨਣਾ ਪਿਆ ਜੀ ਮੰਨਣਾ ਹੀ ਪੈਣਾ ਸੀ ਤੇ ਹੁਣ ਅੱਜ ਪੇਸ਼ ਕੀਤਾ ਤੇ ਅੱਜ ਤੱਕ ਸਾਡੇ ਕੋਲ ਰਿਕਵਰ ਕੁਝ ਨਹੀਂ ਹੋਇਆ ਜੋ ਲੋਅਰ ਕੋਰਟ ਨੇ ਪਹਿਲਾਂ ਦੇਖ ਕੇ ਇਹਨਾਂ ਨੂੰ ਜੁਡੀਸ਼ੀਅਲ ਭੇਜਿਆ ਸੀ ਉਹੀ ਅੱਜ ਹੋਇਆ ਦੁਆਰਾ ਹਾਂਜੀ ਕੁਝ ਬਰਾਮਤੀ ਕੁਝ ਹੋ ਨਹੀਂ ਕੋਈ ਬਰਾਮਤੀ ਕੋਈ ਲਿੰਕ ਨਹੀਂ ਸਾਡੇ ਕੋਲ ਪੁਲਿਸ ਦਾ ਪੱਖ ਕੀ ਰਿਹਾ ਪੁਲਿਸ ਦਾ ਪੱਖ ਵੀ ਕੋਈ ਨਹੀਂ ਰਿਹਾ ਜੀ ਐਸਐਚ ਐਦਾਂ ਦਾ ਕੁਝ ਤਾਂ ਕਿਉਂਕਿ ਕੁਝ ਸਾਡੇ ਅਸੀਂ ਬੇਗੁਨਾ ਜੀ ਠੀਕ ਹੈ ਸਾਡੇ ਕੋਲੋਂ ਬੇਗੁਨਾਈ ਸਬੂਤ ਹੁੰਦੀ ਵੀ ਆ ਅੱਗੇ ਵੀ ਹੋਊਗੀ ਠੀਕ ਹੈ ਹਾਂਜੀ ਹਾਂ ਮਤਲਬ ਕਹਿੰਦਾ ਕੋਡ ਕਹਿੰਦੇ ਨਾਜਾਇਜ਼ ਹੈ ਦੋਨੋਂ ਹੀ ਹੁੰਦੇ ਹਨ ਦੇਖੋ ਜੀ ਬਿਲਕੁਲ ਨਾਜਾਇਜ਼ ਹੈ ਡੇਵੰਤੋਂ ਮੈਂ ਫੋਲੋ ਕਰ ਰਿਹਾ ਇਸ ਕੇਸ ਨੂੰ ਡੇਵੰਤੋਂ ਮੈਂ ਇਹੀ ਗੱਲ ਕਹਿ ਰਿਹਾ ਐਸ ਪਰ देयर ਐਫ ਆਈ ਆਰ ਕੀ ਇਹ ਸਿਰਫ ਸਾਨੂੰ ਡਿਫੇਮ ਕਰਨ ਲਈ ਇਹਨਾਂ ਨੇ ਐਫ ਆਈ ਆਰ ਦਰਜ ਕੀਤੀ ਆ ਤਾਂ ਕਿ ਸਾਡਾ ਭਾਈ ਅਮਰਪਾਲ ਸਿੰਘ ਉਹਨਾਂ ਨਾਲ ਨਾਮ ਜੁੜਦਾ ਇਸ ਮੈਂ ਉਹਨਾਂ ਦਾ ਬ੍ਰਦਰ ਆ ਮਤਲਬ ਹਰਪੀ ਸਿੰਘ ਉਹਨਾਂ ਦੇ ਬ੍ਰਦਰ ਆ ਸਾਡੇ ਜਿਹੜੇ ਕਲਾਇੰਟ ਹੈਗੇ ਨੇ ਤੇ ਇਸ ਕਰਕੇ ਸਾਨੂੰ ਡਿਫੇਮ ਕੀਤਾ ਜਾ ਰਿਹਾ ਆ ਆਦਰਵਾਇਜ਼ ਸਾਡੇ ਕੋਲੋਂ ਨਾ ਕੁਝ ਰਿਕਵਰ ਹੋਇਆ ਸੀ ਪਹਿਲਾਂ ਨਾ ਹੁਣ ਦੁਬਾਰਾ ਰਿਕਵਰ ਹੋਇਆ ਕੁਝ ਕੀ ਇਹਨਾਂ ਨੇ ਜ਼ਮਾਨਤ ਲਈ ਹੋਈ ਹੈ ਜੀ ਜ਼ਮਾਨਤ ਲੱਗੀ ਹੋਈ ਹੈ ਕਿਹੜੀ ਤਰੀਕੇ ਨਾਲ ਜ਼ਮਾਨਤ 23 ਤਰੀਕ ਨੂੰ ਸੁਣਵਾਈ ਆ ਜੀ ਉਹਦੀ ਠੀਕ ਤੁਸੀਂ ਫਲੋਰ ਵਿੱਚ ਅੱਜ ਕੋਰਡ ਵਿੱਚ ਪੇਸ਼ ਕੀਤਾ ਗਿਆ ਕੀ ਕਹਿਣਾ ਚਾਹੁੰਦੇ ਤੁਸੀਂ ਆਪਣੇ ਬਾਰੇ ਉਹ ਜੀ ਇਹੀ ਤੇ ਪਹਿਲਾਂ ਹੀ ਸਾਨੂੰ ਪਤਾ ਹੀਗਾ ਕਿ ਜਿਹੜਾ ਨਾ ਇੱਕ ਇਹ ਚੋ ਖਾਇਆ ਜਾ ਰਿਹਾ ਜੀ ਉਹ ਨਿਰਮਨ ਨੇ ਪੂਰੀ ਦਾਰਾ ਦੋ ਕਿਲੀਆ ਬ੍ਰਿੰਦ ਦੇ ਉੱਤੇ ਮੈਸਨ ਕੋਰਡ ਨੇ ਜਾ ਕੇ ਠੀਕ ਦੋ ਦਿਨਾਂ ਦਾ ਰਿਵਾਰ ਮਿਲਿਆ ਆਏਗਾ ਜੀ ਜੀ ਇਹਨਾਂ ਲੱਗਦਾ ਇਹ ਪਾਣੀ ਮਾਨੂੰ ਜੋ ਖਾਦੇ ਸੁਭਾਸ਼ ਆ ਜੀ ਜੀ ਯਾਦ ਇਹਨਾਂ ਦੋ ਦਿਨਾਂ ਦਾ ਰਿਵਾਰ ਹੀ ਪਰਮ ਹੁੰਦਾ ਹਾਂਜੀ ਤੁਸੀਂ ਬੇਲ ਵੀ ਲਾਈ ਕੋਈ? ਹਾਂ ਜੀ ਬੇਲ ਲਾਈ। ਕੀ ਬੇਲ ਚ ਕੀ ਆ? ਉਹ ਬੇਲ 23 ਤਰੀਕ ਦੀ ਆ। 23 ਤਰੀਕ ਆ। ਜਿਹੜੀ ਵੀਤ ਲੇਕੀ ਉਹ ਫਿਰ ਅਕੀਲਾ ਨੂੰ ਲੈ ਕੇ ਅਸੀਂ ਸੈਂਡ ਕਰਾਈ। ਰਮਾਨ ਚ ਕੀ ਦੱਸਿਆ ਕੀ ਇਹਨਾਂ ਨੇ ਪੁੱਛ ਗਏ ਚ ਕੀਤਾ ਪਤਾ ਲੱਗਿਆ ਦੱਸੇ ਕੁਝ? ਕੁਝ ਦਾ ਤਾਂ ਇਹ ਨਹੀਂ ਸਾਡੀ ਦਿੱਤੀ ਗੱਲ ਨਹੀਂ ਹੋਈ ਉਹਨਾਂ ਨਾਲ। ਹਾਂ ਜੀ। ਮੈਨੂੰ ਤੋਂ ਲੱਗਦਾ ਹੀ ਆ ਕਿ ਜੇ ਕੋਈ ਗੱਲਬਾਤ ਹੋਰ ਹੋਈ ਹੁੰਦੀ ਤੇ ਉਹਨਾਂ ਸਾਫ਼ੀ ਕਰਾਉਂਦੇ। ਓਕੇ 14 ਦਿਨ ਦੀ ਕਸਟਡੀ ਚ ਭੇਜਤਾ ਹਾਂ ਜੀ। ਹਾਂ ਜੀ। ਠੀਕ ਹੈ।